ਤਾਂ ਸਾਡੇ ਨਾਲ ਫੋਨ ਲਾਈਨ ਤੇ Sonia Mann ਜੁੜੇ ਹੋਏ ਨੇ, ਜਿਹੜੇ ਐਕਟਰ ਵੀ ਹੈ ਔਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਵੀ ਹੋਏ ਨੇ। ਐਕਟਰ ਦੇ ਤੌਰ ਤੇ ਮਾਨ ਸਾਹਿਬ, ਤੁਸੀਂ ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ Sunanda Sharma ਦਾ ਇਹ ਮੈਟਰ ਹੋਇਆ, ਉਹਨਾਂ ਨੇ ਬੜੇ ਭਾਵੁਕ ਹੋ ਕੇ ਪੋਸਟ ਕਰਦੇ ਨੇ, ਹਾਲਾਂਕਿ ਉਸ ਦੇ ਵਿੱਚ ਐਕਸ਼ਨ ਵੀ ਹੋਇਆ, ਉਸ ਪ੍ਰੋਡਿਊਸਰ ਨੂੰ ਅਰੈਸਟ ਵੀ ਕਰ ਲਿਆ ਗਿਆ। ਮੈਂ ਇਹ ਸਮਝਣਾ ਚਾਹੁੰਦਾ ਕਿ ਤੁਸੀਂ ਇਸ ਇੰਡਸਟਰੀ 'ਚ ਉਹ ਕੀ ਅਜਿਹੀ ਸੰਭਾਵਨਾ ਹੁੰਦੀ ਹੈ ਕਿ ਕੋਈ ਐਸਾ ਪ੍ਰੋਡਿਊਸਰ, ਕੋਈ ਐਸਾ ਨਿਰਮਾਤਾ ਅਜਿਹਾ ਕੁਝ ਕਹਿ ਸਕਦਾ ਹੈ ਕਿ ਉਹਨਾਂ ਦੇ ਨਾਲ ਕੰਟਰੈਕਟ ਹੋਇਆ ਵੀ ਨਹੀਂ ਪਰ ਉਹ ਦਾਅਵਾ ਕਰ ਸਕਦਾ ਹੈ? ਕੀ ਇਹ ਸੰਭਾਵਨਾ ਹੈ ਇਸ ਗੱਲ ਦੀ?
ਦੇਖੋ ਜੀ, ਜਿੱਥੇ ਇਸ ਇੰਡਸਟਰੀ 'ਚ ਬਹੁਤ ਚੰਗੇ ਲੋਕੀ ਵੀ ਨੇ, ਉੱਥੇ ਹੀ ਇਸ ਇੰਡਸਟਰੀ 'ਚ ਮਾੜੇ ਵੀ ਹੁੰਦੇ ਆ, ਜਿਵੇਂ ਆਪਣੇ ਸਮਾਜ ਦੇ ਵਿੱਚ ਹੈ।
ਜੀ ਜੀ
ਚੰਗਿਆਈ ਬੁਰਾਈ ਹਰ ਕਿਤੇ ਹੁੰਦੀ ਹੈ ਔਰ ਬਹੁਤ ਜਗ੍ਹਾ ਤੇ ਲੋਕਾਂ ਨੂੰ ਉਹਨਾਂ ਦੇ ਟੈਲੈਂਟ ਨੂੰ ਯੂਜ਼ ਕਰਕੇ ਉਹ ਤੋਂ ਪੈਸੇ ਕਮਾਉਂਦੇ ਨੇ ਲੋਕੀ, ਔਰ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮੈਂਟਲੀ ਹਰਾਸ ਵੀ ਕਰਦੇ ਨੇ, ਠੀਕ ਹੈ, ਔਰ ਧਮਕੀਆਂ ਵੀ ਦਿੰਦੇ ਨੇ।
ਜੀ ਜੀ
ਕੁਛ ਲੋਕੀ ਜਿਹੜੇ ਆ ਉਹ ਵਿਚਾਰੇ ਦਬ ਜਾਂਦੇ ਨੇ ਇਹਨਾਂ ਦੀ ਧਮਕੀਆਂ ਥੱਲੇ, ਔਰ ਕੁਛ ਲੋਕਾਂ ਦੇ ਵਿੱਚ ਹਿੰਮਤ ਹੈ, ਜਿਵੇਂ ਮੈਂ ਕਹਿੰਦੀ ਹਾਂ ਕਿ ਸੁਨੰਦਾ ਨੇ ਹਿੰਮਤ ਕੀਤੀ ਹੈ, ਆਪਣੀ ਗੱਲ ਜਿਹੜੀ ਰੱਖੀ ਹੈ ਸੋਸ਼ਲ ਮੀਡੀਆ ਤੇ, ਤੇ ਸਾਰਿਆਂ ਨੇ ਉਹਦੀ ਮਦਦ ਕੀਤੀ, ਪੰਜਾਬ ਸਰਕਾਰ ਨੇ, ਸੀ ਐਮ ਸਾਹਿਬ ਨੇ ਸਾਹਮਣੇ ਆ ਕੇ ਉਹਨੂੰ ਉਹਨੂੰ ਇਨਸਾਫ ਦਿਵਾਇਆ।
ਹੂੰ ਹੂੰ
ਤਾਂ ਮੈਂ ਕਹਿੰਦੀ ਹਾਂ ਇਸੇ ਤਰੀਕੇ ਦੇ ਨਾਲ ਜਿਹੜਾ ਵੀ ਕੋਈ ਇਨਸਾਨ ਆਪਣੇ ਦਿਲ ਦੇ ਵਿੱਚ ਇਹ ਰੱਖ ਕੇ ਬੈਠਾ ਹੈ ਕਿ ਜੇ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਇੰਡਸਟਰੀ 'ਚ ਕੀ, ਆਲ ਓਵਰ ਸਾਰੇ ਕਿਤੇ, ਤੇ ਉਸਨੂੰ ਆਪਣੀ ਆਵਾਜ਼ ਜਿਹੜੀ ਹੈ ਬੋਲਡਲੀ ਬਾਹਰ ਰੱਖਣੀ ਚਾਹੀਦੀ ਹੈ।
ਹੂੰ ਹੂੰ। ਪਰ ਇਹਦੇ ਵਿੱਚ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਉਸ ਕੰਟਰੈਕਟ ਦੀ ਗੱਲ ਹੋ ਰਹੀ ਹੈ, ਜਿਵੇਂ ਮੈਡਮ ਰਾਜ ਲਾਲੀ ਗਿੱਲ ਹੋਰਾਂ ਨੇ ਵੀ ਗੱਲ ਕੀਤੀ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਉਹਨਾਂ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਉਸ ਕੰਟਰੈਕਟ ਦੀ ਗੱਲ ਹੋ ਰਹੀ ਹੈ ਜਿਹੜਾ ਕਦੇ ਹੋਇਆ ਵੀ ਨਹੀਂ। ਮੈਂ ਇਹ ਸਮਝਣਾ ਚਾਹੁੰਦਾ ਕਿ ਕੀ ਏਡੇ ਵੱਡੇ ਬਲਫ ਦਾ ਬਲਫ ਦੀ ਜਗ੍ਹਾ ਹੁੰਦੀ ਹੈ ਇਸ ਇੰਡਸਟਰੀ ਦੇ ਅੰਦਰ, ਕੀ ਮਹਿਸੂਸ ਕਰਦੇ ਹੋ?
ਬਿਲਕੁਲ ਹੁੰਦੀ ਹੈ ਜੀ। ਇੱਥੇ ਬਹੁਤ ਤਰੀਕੇ ਦੇ ਲੋਕੀ ਨੇ ਜਿਹੜੇ ਕਿ ਆਪਣੇ ਆਪ ਨੂੰ ਪਾਵਰਫੁਲ ਸ਼ੋਅ ਕਰਕੇ, ਪਾਵਰਫੁਲ ਕਰਕੇ ਔਰ ਇੱਕ ਕੁੜੀ ਨੂੰ ਹਰਾਸ ਕਰਨ ਦੀ ਕੋਸ਼ਿਸ਼ ਕਰਦੇ ਆ, ਦਬਾਉਣ ਦੀ ਕੋਸ਼ਿਸ਼ ਕਰਦੇ ਆ।
ਜੀ।
ਔਰ ਮੈਂ ਕਹਿੰਦੀ ਹਾਂ ਦਾਦ ਦੇਣੀ ਚਾਹੀਦੀ ਉਹਦੀ ਹਿੰਮਤ ਤੇ ਕਿ ਜਿਨ ਉਹਨਾਂ ਨੇ ਤੇ ਫਿਰ ਵੀ ਬਾਹਰ ਨਿਕਲ ਕੇ ਗੱਲ ਕਰ ਲਈ, ਔਰ ਕਾਫੀ ਟਾਈਮ ਤੋਂ ਮੈਂਟਲੀ, ਕੀ ਪਤਾ ਉਹ ਕਿੰਨੇ ਟਾਈਮ ਤੋਂ ਮੈਂਟਲੀ ਇਸ ਗੱਲ ਨੂੰ ਫੇਸ ਕਰਦੀ ਹੋਵੇ, ਰਾਈਟ?
ਹੂੰ ਹੂੰ
ਔਰ ਜਿੱਥੇ ਅਸੀਂ ਇੰਟਰਨੈਸ਼ਨਲ ਵੂਮਨਸ ਡੇ ਦੀ ਗੱਲ ਕਰ ਰਹੇ ਹਾਂ, ਜਿੱਥੇ ਸਾਰੇ ਬੰਨੇ ਅਸੀਂ ਵੂਮਨ ਇੰਪਾਵਰਮੈਂਟ ਦੀ ਗੱਲ ਕਰ ਰਹੇ ਹਾਂ, ਮਹਿਲਾ ਸ਼ਕਤੀ ਦੀ, ਤੇ ਉੱਥੇ ਉਸ ਨੇ ਇਹ ਚੀਜ਼ ਰੱਖੀ ਹੈ, ਤੇ ਮੈਨੂੰ ਲੱਗਦਾ ਕਿ ਇਹ ਵਧੀਆ ਗੱਲ ਹੈ ਕਿ ਉਹਦੇ ਨਾਲ ਜਿਹੜਾ ਅੱਜ ਇਨਸਾਫ ਦੀ ਗੱਲ ਹੋਈ ਹੈ ਪੰਜਾਬ ਦੇ ਵਿੱਚ, ਇੱਕ ਚੰਗਾ ਮੈਸੇਜ ਗਿਆ ਹੈ ਕਿ ਜਿਹੜਾ ਵੀ ਕੋਈ ਇਸ ਤਰੀਕੇ ਦੇ ਨਾਲ ਕੋਈ ਫੀਲ ਕਰ ਰਿਹਾ ਹੋਊਗਾ, ਉਹ ਸਾਰੇ ਜਣੇ ਆ ਕੇ ਆਪਣੀ ਬਾਹਰ ਗੱਲ ਰੱਖਣਗੇ, ਸੋ that ਕਿ ਉਹਨੂੰ ਇੱਕ ਵਿਸ਼ਵਾਸ ਹੋਊਗਾ ਗਵਰਨਮੈਂਟ ਦੇ ਉੱਤੇ ਕਿ ਸਾਨੂੰ ਇਨਸਾਫ ਮਿਲੂਗਾ।
ਹੂੰ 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 ਜੀ।
ਦੇਖੋ, ਇਸ Sunanda Sharma ਹੋਰਾਂ ਦੇ ਵੱਲੋਂ ਬੇਸ਼ੱਕ ਆਪਣਾ ਇਹ ਦਰਦ ਰੱਖਿਆ ਗਿਆ ਕਿ ਮੇਰੇ ਕੋਲ ਘਰ ਤੱਕ ਵੀ ਨਹੀਂ ਸੀ, ਮੈਨੂੰ ਮੈਨੂੰ ਕਦੇ ਕੋਈ ਪੈਸਾ ਨਹੀਂ ਦਿੱਤਾ ਗਿਆ, ਜੋ ਚੀਜ਼ਾਂ ਬਾਹਰ ਨਿਕਲ ਕੇ ਸਾਹਮਣੇ ਆ ਰਹੀਆਂ। ਇੰਨਾ ਲੰਬਾ ਸਮਾਂ ਕਿਸੇ ਨਾਲ ਕੰਮ ਕੀਤਾ ਹੋਵੇ ਔਰ ਉਸ ਦੇ ਵਿੱਚ ਕਲਾਕਾਰ ਇਹ ਕਵੇ ਕਿ ਮੈਨੂੰ ਉਸ ਤਰੀਕੇ ਮੈਂ ਆਰਥਿਕ ਤੌਰ ਤੇ ਸਰਵਾਈਵ ਨਹੀਂ ਕਰ ਸਕਿਆ, ਜਿਸ ਤਰ੍ਹਾਂ ਦਾ ਨਾਮ ਹੈ, ਜਿਸ ਤਰ੍ਹਾਂ ਨਾਲ ਉਹਨਾਂ ਨੇ ਫਿਲਮਾਂ ਵੀ ਕੀਤੀਆਂ, ਤੁਹਾਨੂੰ ਲੱਗਦਾ ਹੈ ਕਿ ਇੱਕ ਵੱਡਾ ਜਾਂਚ ਦਾ ਵਿਸ਼ਾ ਹੈਗਾ, ਜਾਣੀ ਇਸ ਦੇ ਵਿੱਚ ਕੀ ਸੱਚ ਹੈ ਕੀ ਝੂਠ ਹੈ, ਇਸ ਦਾ ਨਿਤਾਰਾ ਕਿਤੇ ਨਾ ਕਿਤੇ ਹੋਣਾ ਚਾਹੀਦਾ ਹੈ ਕਿ ਕੀ ਸੰਭਾਵਨਾ ਇਸ ਗੱਲ ਦੀ ਹੈ ਕਿ ਇਸ ਲੈਵਲ ਤੱਕ ਕੋਈ ਕਲਾਕਾਰ ਕੰਮ ਕਰਕੇ ਆਖਰ ਤੇ ਆ ਕੇ ਉਸ ਨੂੰ ਉਹ ਇਸ ਸਿਚੁਏਸ਼ਨ ਦੇ ਵਿੱਚ ਆ ਸਕਦਾ ਕਿ ਆਰਥਿਕ ਤੌਰ ਤੇ ਉਹਦੇ ਕੋਲ ਫਲੈਟ ਦਾ ਕਿਰਾਇਆ ਦੇਣ ਦੀ ਵੀ ਸਮਰੱਥਾ ਨਾ ਹੋਵੇ?
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਇੱਦਾਂ ਹੁੰਦਾ ਹੈ, ਬਹੁਤ ਹੁੰਦਾ ਹੈ। ਦੇਖੋ, ਜਿਹੜੀ ਸਾਡੀ ਫੀਲਡ ਹੈ ਨਾ ਮੀਡੀਆ ਦੀ, ਉਹਦੇ ਵਿੱਚ ਨਾ ਮਤਲਬ ਚਕਾਚੌਂਧ ਦੀ ਦੁਨੀਆ ਦੇ ਵਿੱਚ ਸਾਰਿਆਂ ਨੂੰ ਲੱਗਦਾ ਹੈ ਕਿ ਸਾਰਿਆਂ ਦੇ ਕੋਲ ਬਹੁਤ ਕੁਛ ਹੈ, ਠੀਕ ਹੈ। ਉਹ ਕਿਤੇ ਕਿਤੇ ਕੰਟਰੈਕਟ ਦੇ ਵਿੱਚ ਫਿਲਮਾਂ ਰਾਹੀਂ ਵੀ ਤੁਸੀਂ ਸਿੰਗਰਸ ਵੀ ਤੁਸੀਂ ਸਾਈਨ ਹੁੰਦੇ ਹੋ ਕਿਸੇ ਚੀਜ਼ ਵਿੱਚ, ਔਰ ਬਹੁਤ ਸਾਰੇ ਲੋਕ ਤੁਹਾਡੇ ਕੋਲ ਬਹੁਤ ਸਾਰੀਆਂ ਹਿਡਨ ਜਿਹੜੀਆਂ ਗੱਲਾਂ ਨੇ ਉਹ ਸਾਈਨ ਕਰਵਾ ਲੈਂਦੇ ਨੇ, ਜਿੱਥੇ ਸਾਰਿਆਂ ਨੂੰ ਪਤਾ ਵੀ ਨਹੀਂ ਹੁੰਦਾ।
ਜੀ ਜੀ। ਹੂੰ ਹੂੰ
ਔਰ ਫਿਰ ਬਾਅਦ ਦੇ ਵਿੱਚ ਕੀ ਹੁੰਦਾ ਵੀ ਕਲਾਕਾਰ ਨਾ ਮਤਲਬ ਸਿਰਫ ਕਲਾ ਦੇ ਵਿੱਚ ਮਾਹਿਰ ਹੁੰਦੇ ਨੇ, ਆਪਣੀਆਂ ਚੀਜ਼ਾਂ ਆਪਣੇ ਗਾਣੇ ਦੇ ਵਿੱਚ ਜਾਂ ਆਪਣੀ ਐਕਟਿੰਗ ਦੇ ਵਿੱਚ, ਹੈ ਨਾ।
ਜੀ। ਹੂੰ
ਉਹਨਾਂ ਦੇ ਬਹੁਤ ਘੱਟ ਇਸ ਤਰੀਕੇ ਦੇ ਵਿੱਚ ਚਲਾਕੀਆਂ ਹੁੰਦੀਆਂ ਨੇ ਕਿ ਉਹ ਪੋਲੀਟੀਕਲੀ ਮੈਂ ਕਹਾਂ ਕਿ ਐਕਟਿਵ ਹੋਣ ਜਾਂ ਪੁਲਿਸ ਥਾਣਿਆਂ ਦੇ ਚੱਕਰ ਲਾ ਸਕਣ, ਹੈ ਨਾ।
ਹੂੰ
ਇੱਕ ਉਹ ਇਮੇਜ ਕੌਨਸ਼ੀਅਸ ਵੀ ਹੁੰਦੇ ਆ, ਉਹਨਾਂ ਨੂੰ ਬੜੇ ਟਾਈਮ ਬਾਅਦ ਇਹ ਡਿਸੀਜ਼ਨ ਲੈਣਾ ਪੈਂਦਾ
ਯਾਨੀ ਕੰਟਰੈਕਟ ਸਾਈਨ ਕਰਨ ਲੱਗਿਆਂ ਵੀ ਕੰਟਰੈਕਟ ਸਾਈਨ ਕਰਨ ਲੱਗਿਆਂ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਧੋਖੇ ਦੇ ਵਿੱਚ ਰੱਖੀਆਂ ਜਾਂਦੀਆਂ, ਜਿਹੜੀਆਂ ਕਿਸੇ ਕਲਾਕਾਰ ਨੂੰ ਨਹੀਂ ਪਤਾ ਹੁੰਦੀਆਂ ਕਿ ਮੈਨੂੰ ਇਹਦਾ ਇਹਦਾ ਭੁਗਤਾਨ ਕੀ ਕਰਨਾ ਪੈ ਸਕਦਾ।
ਐਬਸੋਲੂਟਲੀ, because ਉਹ ਉਸ ਤਰੀਕੇ ਦੇ ਨਾਲ ਚਲਾਕੀਆਂ ਨਹੀਂ ਹੁੰਦੀਆਂ ਉਹ ਕਲਾਕਾਰ ਦੇ ਵਿੱਚ, ਔਰ ਉਸ ਉਹਦੀ ਉਹ ਲੋੜ ਹੁੰਦੀ ਹੈ ਕਿ ਉਹ ਉਸਨੇ ਐਕਸਪਲੋਰ ਕਰਨਾ ਹੁੰਦਾ ਆ।
ਹੂੰ
ਔਰ ਬਾਕੀ ਕਲਾਕਾਰ ਨੂੰ ਹਮੇਸ਼ਾ ਹੁੰਦਾ ਹੈ ਕਿ ਪੁਲਿਸ ਥਾਣੇ, ਕਚਹਿਰੀ, ਕੋਰਟ, ਇਹ ਸਾਰੀਆਂ ਚੀਜ਼ਾਂ ਬਹੁਤ, ਤੁਹਾਨੂੰ ਪਤਾ ਸੁਣਨ ਦੇ ਵਿੱਚ ਹੀ ਇੱਕ ਨਾ ਡਿਪਰੈਸ਼ਨ ਲੱਗਦਾ ਇਨਸਾਨ ਨੂੰ।
ਹੂੰ ਹੂੰ
ਔਰ ਇੱਕ ਜਦੋਂ ਤੁਸੀਂ ਆਪਣਾ ਇੱਕ ਨਾਮ ਬਣਾਇਆ ਹੋਵੇ, it's very difficult ਕਿ ਤੁਸੀਂ ਕਿਹਨੂੰ ਕਹੋਗੇ, ਕੀ ਕਰੋਗੇ, because ਮੈਂ ਇਸ ਚੀਜ਼ ਨੂੰ ਸਮਝ ਸਕਦੀ ਹਾਂ, because ਮੈਂ ਵੀ ਇੱਕ ਆਰਟਿਸਟ ਹਾਂ। ਸਾਡੇ ਵਾਸਤੇ ਡਿਫੀਕਲਟੀ ਹੋ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਕਿ ਪਹਿਲਾਂ ਕਿਹਨਾਂ ਗੱਲ ਕੀਤੀ ਜਾਵੇ ਔਰ ਕਿਹਨੂੰ ਕਿਹਾ ਜਾਵੇ ਇਸ ਮਸਲੇ ਦੇ ਵਿੱਚ, ਹੈ ਨਾ।
ਹੂੰ ਜੀ।
ਔਰ ਕੋਈ ਕਿਹਦਾ ਕਨੈਕਸ਼ਨ ਕਿਹਦੇ ਨਾਲ ਹੈ, ਕੋਈ ਸਮਝੂਗਾ ਕਿ ਕੋਈ ਨਹੀਂ ਸਮਝੂਗਾ। Because ਤੁਸੀਂ ਦੇਖਿਆ ਹੈ ਜਿਵੇਂ ਬਹੁਤ ਵੱਡੇ ਵੱਡੇ ਕੇਸਿਸ ਹੋਏ ਹੁੰਦੇ ਵੀ ਹੈ, ਕਈ ਚੀਜ਼ਾਂ ਹੁੰਦੀਆਂ ਨੇ, ਕੋਈ ਪੈਸੇ ਦੇ ਕੇ ਛੁੱਟ ਜਾਂਦਾ ਹੈ, ਕੋਈ ਕਿਸੇ ਦੀ ਸਿਫਾਰਿਸ਼ ਹੋ ਜਾਂਦੀ ਹੈ। ਪਰ ਚਲੋ ਸਾਡੀ ਸਰਕਾਰ ਦੇ ਵਿੱਚ ਐਟਲੀਸਟ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਹੂੰ
ਇੱਥੇ ਸਪਸ਼ਟ ਸਿੱਧੀ ਗੱਲ ਜਿਹੜੀ ਹੈ ਇਨਸਾਫ ਦੀ ਰੱਖੀ ਜਾਂਦੀ ਹੈ। ਔਰ ਇਨਸਾਫ ਦੀ ਇੱਕ ਕਲਾਕਾਰ ਹੋਣ ਦੇ ਨਾਤੇ ਮਾਨ ਸਾਹਿਬ ਵੀ ਸਮਝ ਸਕਦੇ ਸੀਗੇ ਕਿ ਇਹ ਜਿਹੜੀਆਂ ਹਰਾਸਮੈਂਟ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਇਹ ਕਰਦੇ ਨੇ ਤੇ ਇਹਨਾਂ ਨੂੰ ਜਿਹੜਾ ਹੈ ਕਿ ਇਹ ਇਹਦਾ ਇਹਦੀ ਸਜ਼ਾ ਮਿਲਣੀ ਚਾਹੀਦੀ ਹੈ।
ਇੰਡਸਟਰੀ ਇੰਡਸਟਰੀ ਦਾ ਗ੍ਰਾਫ ਇਹਨਾਂ ਚੀਜ਼ਾਂ ਦੇ ਨਾਲ ਡਾਊਨ ਜਾਂਦਾ, ਤੁਸੀਂ ਮੰਨਦੇ ਹੋ?
ਦੇਖੋ ਜੀ, ਮੈਨੂੰ ਇਹ ਲੱਗਦਾ ਕਿ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਨਾ ਆਰਟਿਸਟ ਦਾ ਮਨੋਬਲ ਜ਼ਰੂਰ ਟੁੱਟਦਾ ਕਿਤੇ ਨਾ ਕਿਤੇ।
ਹੂੰ।
ਉਹ ਆਪਣੀ ਇੱਕ ਇੰਟਰਨਲੀ ਉਹ ਬਹੁਤ ਡਿਸਟਰਬ ਹੁੰਦਾ, ਡਿਪਰੈਸਡ ਹੁੰਦਾ, ਜਿਹਦੇ ਨਾਲ ਉਹਦੀ ਕਲਾ ਤੇ ਅਫੈਕਟ ਪੈਂਦਾ, ਉਹਦੇ ਕੰਮ ਤੇ ਅਫੈਕਟ ਪੈਂਦਾ।
ਨਵੇਂ ਕਲਾਕਾਰ, ਨਵੇਂ ਨਵੇਂ ਆਉਣ ਵਾਲੇ ਕਲਾਕਾਰ ਨੇ, ਨਵੇਂ ਆਉਣ ਵਾਲੇ ਜਿਹੜੇ ਅਦਾਕਾਰ ਨੇ, ਉਹਨਾਂ ਨੂੰ ਵੀ ਇਸ ਗੱਲ ਤੋਂ ਕਿਤੇ ਨਾ ਕਿਤੇ ਡਰ ਰਹਿੰਦਾ ਕਿ ਪਤਾ ਨਹੀਂ ਇੰਡਸਟਰੀ ਦੇ ਵਿੱਚ ਕੀ ਹੋਊਗਾ।
ਮੈਨੂੰ ਲੱਗਦਾ ਕਿ ਜੇ ਉਹ ਨਵੇਂ ਆਉਣ ਵਾਲੇ ਜਿਹੜੇ ਕਲਾਕਾਰ ਨੇ, ਉਹਨਾਂ ਨੂੰ ਇਸ ਚੀਜ਼ ਦੀ ਸਮਝ ਹੋਵੇ, ਜੇ ਉਹਨੂੰ ਪਹਿਲੋਂ ਤੋਂ ਹੀ ਨਾ ਜਿਹੜਾ ਆਪਣਾ ਸੁਸਾਇਟੀ ਦੇ ਵਿੱਚ ਜਿਹੜਾ ਇੱਕ ਦਾਇਰਾ ਹੈ ਉਹ ਸਾਰਾ ਪਤਾ ਹੋਵੇ ਔਰ ਇਸ ਚੀਜ਼ ਦਾ ਵਿਸ਼ਵਾਸ ਹੋਵੇ ਕਿ ਸਾਡੀ ਸੁਣਵਾਈ ਹੋਊਗੀ ਤੇ ਸਾਡੀ ਮਤਲਬ ਸਾਡੀ ਗੱਲ ਰੱਖੀ ਜਾਊਗੀ, ਹਨਾ।
ਹੂੰ।
ਕਿਉਂਕਿ ਇੱਕ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਰ ਕੋਈ ਇਨਸਾਨ ਇੱਕ ਬਹੁਤ ਹੀ ਵੱਡੇ ਬੈਕਗਰਾਉਂਡ ਨੂੰ ਬਿਲੋਂਗ ਕਰਦਾ ਹੈ, ਹਨਾ।
ਜੀ। ਬਿਲਕੁਲ ਜੀ, ਬਿਲਕੁਲ।
ਕਿਤੇ ਨਾ ਕੋਈ ਇਨਸਾਨ ਕਿੱਥੋਂ ਸਟਰਗਲ ਕਰਕੇ ਕਿੱਥੇ ਪਹੁੰਚਦਾ ਹੈ, ਉਹਨੂੰ ਵਿਚਾਰੇ ਨੂੰ ਇਹ ਗੱਲਾਂ ਜ਼ਰੂਰੀ ਨਹੀਂ ਹੁੰਦਾ ਹਰ ਇੱਕ ਇਨਸਾਨ ਦੀ ਐਸ ਐਸ ਪੀ ਤੱਕ ਪਹੁੰਚ ਹੋਵੇ, ਹਨਾ, ਕਮਿਸ਼ਨਰ ਤੱਕ ਹੋਵੇ ਤੇ ਉਹ ਉਸ ਦਾਇਰੇ ਦੇ ਉੱਤੇ ਜਾ ਕੇ ਗੱਲ ਕਰ ਸਕੇ।
ਹੂੰ।
ਇਹ ਸਾਰੀਆਂ ਚੀਜ਼ਾਂ ਨਾ ਇੱਕ ਬਹੁਤ ਇੰਟਰਨਲੀ ਤੁਹਾਨੂੰ ਡਿਸਟਰਬ ਕਰਦੀਆਂ ਨੇ ਕਿਤੇ ਨਾ ਕਿਤੇ।
ਜੀ ਜੀ।
ਸੋ ਇਹ ਤੇ ਹੁਣ ਜਦੋਂ ਮੈਂ ਪੋਲੀਟੀਕਲੀ ਆਈ ਹਾਂ ਜਾਂ ਮੈਂ ਐਕਟਿਵ ਸੀਗੀ ਕਿਸਾਨ ਅੰਦੋਲਨ ਦੇ ਵਿੱਚ, ਪੁਲਿਸ ਦੇ ਪਰਚੇ ਸਹੇ ਆ, ਆਹ ਸਾਰਾ ਕੁਝ ਜਾ ਕੇ ਕਿ ਹਾਓ ਇਹ ਸਿਸਟਮ ਕਿਵੇਂ ਕੰਮ ਕਰਦਾ ਹੈ, ਸਾਰੀਆਂ ਚੀਜ਼ਾਂ ਕਿਵੇਂ ਹੁੰਦੀਆਂ ਨੇ, ਤੇ ਮੇਰੇ ਵਿੱਚ ਇਹ ਸਾਰੀਆਂ ਚੀਜ਼ਾਂ ਦਾ ਕੌਨਫੀਡੈਂਸ ਸੀਗਾ।
ਹੂੰ।
ਬਾਕੀ ਜੇ ਸੋਚਿਆ ਜਾਵੇ ਕਿ ਅਸੀਂ ਕਲਾਕਾਰ ਨੂੰ ਲਈਏ ਤਾਂ they are very sensitive and soft hearted people and ਉਹਨਾਂ ਨੂੰ ਹਮੇਸ਼ਾ ਹੁੰਦਾ ਵੀ ਕਿਸੇ ਵੀ ਤਰੀਕੇ ਦਾ ਕਲੇਸ਼ ਨਾ ਹੋਵੇ, ਕੁਛ ਗਲਤ ਨਾ ਹੋਵੇ।
ਹੂੰ। ਜੀ।
They are very image conscious people and ਉਹ ਹਮੇਸ਼ਾ ਸੋਚਦੇ ਆ ਕਿ ਚਲੋ ਵਧੀਆ ਤਰੀਕੇ ਦੇ ਨਾਲ ਚੀਜ਼ਾਂ ਨਿਪਟ ਜਾਣ।
ਹੂੰ। ਜੀ।
ਬਟ ਬਹੁਤ ਮੈਂ ਕਹਿੰਦੀ ਹਾਂ ਵੀ ਇਹੋ ਜਿਹੀ ਚੀਜ਼ ਮੈਂ ਹੋਵੇ ਤੇ ਉਹ ਬਾਹਰ ਆ ਪਾਉਂਦੀ ਹੈ। ਪਰ ਮੈਂ ਇਹ ਕਹਿੰਦੀ ਹਾਂ ਵੀ ਸਾਰੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ, ਸਾਰਿਆਂ ਨੂੰ ਹੀ ਬਲੰਟਲੀ ਆਪਣੀ ਆਵਾਜ਼ ਚੁੱਕਣੀ ਚਾਹੀਦੀ ਹੈ ਔਰ ਇਹ ਵਿਸ਼ਵਾਸ ਰੱਖਣਾ ਚਾਹੀਦਾ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਇੱਥੇ ਕਿਸੇ ਦੇ ਨਾਲ ਧੱਕਾ ਨਹੀਂ ਹੋਊਗਾ।
ਹੂੰ।
ਕਿਉਂਕਿ ਬਾਕੀ ਗਵਰਨਮੈਂਟ ਦੇ ਵਿੱਚ ਹਰ ਇੱਕ ਨੂੰ ਡਰ ਲੱਗਦਾ ਕਿਤੇ ਨਾ ਕਿਤੇ, ਯਾਰ ਕਿਹਦੀ ਕਿਹਦੇ ਨਾਲ ਜਾਣ ਪਛਾਣ ਹੋਊਗੀ, ਕੌਣ ਕਿਹਨੂੰ ਜਾਣਦਾ ਹੋਊਗਾ, ਕੀ ਗੱਲ ਸਾਡੀ ਬਦਨਾਮੀ ਹੋਊਗੀ, ਕੀ ਗੱਲ ਸਾਡੀ ਸੁਣਵਾਈ ਹੋਊਗੀ ਕਿ ਨਹੀਂ ਹੋਊਗੀ।
ਹੂੰ। ਹੂੰ।
ਇਹ ਸਾਰੀਆਂ ਚੀਜ਼ਾਂ ਦੀ ਨਾ ਕੌਨਸ਼ੀਅਸ ਅੰਦਰ ਦਿਲ ਦੇ ਵਿੱਚ ਰੱਖਦਾ ਇਨਸਾਨ ਗੱਲ ਕਰਨ ਤੋਂ ਪਹਿਲਾਂ।
ਹੂੰ। ਜੀ, ਬਹੁਤ ਧੰਨਵਾਦ ਜੀ, thank you.